ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਹੋਵੋਗੇ। ਲਓ ਜੀ, ਅੱਜ ਆਪਾਂ ਸ਼ਾਮ ਨੂੰ ਦੇਖਦੇ ਹਾਂ, ਅਨੰਦਪੁਰ ਸਾਹਿਬ ਨੂੰ ਚੱਲਦੇ ਹਾਂ। ਅਤੇ ਕੋਈ ਨਾਲ ਤਾਂ ਮੁੰਡੇ ਖੁੰਡੇ ਜੁੜੇ ਨਹੀਂ ਹੈਗੇ, ਕੰਮ ਕਾਰ ਦਾ ਟਾਈਮ ਆ ਅਤੇ ਜਿੰਨੇ ਕੁ ਆਪਣੇ ਨਾਲ ਦੇ ਸੀਗੇ ਸਭ ਕੰਮਾਂ ਕਾਰਾਂ ਦੇ ਵਿੱਚ ਬਿਜੀ ਨੇ। ਤਾਂ ਫਿਰ ਮੇਰਾ ਭਰਾ ਕਹਿੰਦਾ ਵੀ ਮੈਂ ਜਾਣਾ, ਦੇਖਦੇ ਹਾਂ ਫਿਰ ਆਪਾਂ ਸ਼ਾਮ ਨੂੰ ਗੱਡੀ 'ਤੇ ਚੱਲਦੇ ਹਾਂ ਅਤੇ ਹੋ ਸਕਿਆ ਤਾਂ ਰਿਹਾਇਸ਼ ਕਰਾਂਗੇ ਉੱਥੇ ਰਾਤ ਦੀ। ਅਤੇ ਹੁਣ ਆਪਾਂ ਟਰੈਕਟਰ 'ਤੇ ਜਿਹੜੇ ਮਗਰਾਟਾਂ ਦੀਆਂ ਸੀਟਾਂ ਲੈ ਕੇ ਆਏ ਸੀ, ਉਹ ਉਹਨਾਂ ਦੇ ਥੋੜ੍ਹੇ ਜਿਹੇ ਲੈਦਰ ਲੂਜ ਨੇ, ਸ਼ੇਰਪੁਰ ਚੱਲਦੇ ਹਾਂ, ਉਹ ਲਵਾ ਕੇ ਲਿਆਉਣੇ ਆ, ਸਟੈਪਲਰ ਵਗੈਰਾ ਕਰਾ ਕੇ ਲਿਆਉਣੇ ਆ ਉਹਨਾਂ 'ਤੇ। ਅਤੇ ਬਣੇ ਰਹੋ ਵੀਡੀਓ ਦੇ ਨਾਲ। ਆਹ ਪਈਆਂ ਨੇ ਸੀਟਾਂ, ਇਹ ਲੂਜ਼ ਜਿਹਾ ਹੋਇਆ ਪਿਆ ਲੈਦਰ ਇਹਨਾਂ ਦਾ। ਜਿਵੇਂ ਆਹ ਦੇਖੋ, ਆਹ ਚੀਜ਼ਾਂ ਚੰਗੀ ਤਰ੍ਹਾਂ ਕਰਾ ਕੇ ਲਿਆਉਣੀਆਂ ਨੇ, ਸਟੈਪਲਰ ਕਰਾ ਕੇ ਨਾ ਅਤੇ ਫੇਰ ਲਵਾਉਣੇ ਆ। ਅਤੇ ਇਹ ਦੋ ਨੇ, ਇਹ ਲਿਆਉਣੇ ਆ ਕਰਾ ਕੇ। ਚਲੋ ਚੱਲਦੇ ਹਾਂ, ਮੋਟਰਸਾਈਕਲ ਕੱਢ ਲਿਆ ਜਗਤਾਰ ਨੇ। ਮਾਤਾ ਵੀ ਖੜੀ ਹੈ ਕੋਲੇ। ਮਾੜਾ ਜਾਈਏ ਸ਼ੇਰਪੁਰ।
ਜਾਇਆ।
ਚੱਲ ਵੀ ਸਟੈਪਲਰ ਜੇ ਲਵਾਉਣੇ ਆ।
ਕੀ ਕਰਾਉਣਾ ਹੁਣ? ਟਾਇਰ ਦੇ
ਚਲੋ ਵੀ ਚੱਲਦੇ ਆ ਸ਼ੇਰਪੁਰ ਨੂੰ। ਲਓ ਜੀ, ਬਣਾਤੀਆਂ ਸੀਟਾਂ ਬਾਈ ਨੇ ਆਪਣੀਆਂ।
ਕੱਲ ਮਹਾਕਾਲ ਕਹਿੰਦਾ ਵੀ ਹੁਣ ਕਹਿੰਦਾ ਬਸ ਲਾਸਟ ਚਾਹ ਧਰ ਲਈ, ਕਹਿੰਦਾ ਹੁਣ ਘਰੇ ਜਾਂਦੇ ਆ, ਉਹ ਟੋਲੀ ਬਣਾਉਣ ਸਾਲਿਆ ਬੜਾ ਤੂੰ ਤਾਂ ਤੇ
ਆਹ ਸਟਿੱਕਰ ਲਵਾ ਰਹੇ ਹੁਣ ਆਪਾਂ ਇੱਥੇ, ਸਲੋਸ਼ਨ ਲਾ ਕੇ ਲਾ ਰਿਹਾ ਬਾਈ, ਪਹਿਲਾਂ ਉੱਤਰ ਗਏ ਸੀ।
ਚਲੋ ਬਈ ਚੱਲਦੇ ਹਾਂ ਹੁਣ ਆਪਾਂ। ਅੱਜ ਹੋਲੀ ਆ, ਇੱਥੇ ਬਾਜ਼ਾਰ 'ਚ ਪੁਲਿਸ ਨੇ ਨਾਕਾ ਵੀ ਲਾ ਰੱਖਿਆ ਹੁੱਲੜਬਾਜ਼ਾਂ ਵੱਲੋਂ, ਵੀ ਕੋਈ ਹੁੱਲੜਬਾਜ਼ੀ ਨਾ ਕਰੇ। ਤੇ ਮੇਰੇ ਵੱਲੋਂ ਸਾਰਿਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ, ਹੈਪੀ ਹੋਲੀ ਸਾਰਿਆਂ ਨੂੰ। ਤੇ ਦੇਖਦੇ ਹਾਂ ਹੁਣ ਆਪਾਂ ਚੱਲਦੇ ਹਾਂ ਘਰੇ, ਤੇ ਅੱਜ ਆਪਾਂ ਨੇ ਵੀ ਜਾਣਾ ਅਨੰਦਪੁਰ ਸਾਹਿਬ ਨੂੰ ਹੋਲਾ ਮਹੱਲਾ ਦੇਖਣ, ਤੇ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਵੀ ਦਿਖਾਵਾਂਗੇ। ਜੀ ਆ ਗਿਆ ਘਰੇ, ਜਗਤਾਰ ਨੂੰ ਭੇਜਿਆ ਵਰਕਸ਼ਾਪ ਤੇ ਮੁੰਡੇ ਨੂੰ ਪੁੱਛਣ ਵਾਸਤੇ ਵੀ ਸੀਟਾਂ ਜਿਹੀਆਂ ਲਾ ਦੂਗਾ, ਤੇ ਉਹ ਗਿਆ ਪੁੱਛਣ ਉਹਨੂੰ। ਆਪਾਂ ਪਹੁੰਚ ਗਏ ਘਰੇ। ਮੰਮੀ ਬਣਾਈ ਜਾਂਦੀ ਆ ਦਾਲ ਸਬਜ਼ੀ। ਲਓ ਵੀ ਦੁਬਾਰਾ ਫੇਰ ਆ ਗਏ ਵਰਕਸ਼ਾਪ ਤੇ ਆਪਾਂ ਅੱਜ। ਮੁੰਡੇ ਤੋਂ ਸੀਟਾਂ ਲਵਾਉਣੀਆਂ ਨੇ ਮਗਰਾਟਾਂ ਦੇ ਉੱਤੇ। ਕੱਲ੍ਹ ਸੀਟਾਂ ਲੈ ਕੇ ਆਏ ਸੀ ਆਪਾਂ, ਲਿਆ ਕੇ ਇਹਨਾਂ ਦੇ ਉੱਤੇ ਅੱਜ ਲੈਦਰ ਦੇ ਕਵਰ ਚੜਵਾ ਕੇ ਲਿਆਇਆ ਨਵੇਂ ਹੋਰ। ਤੇ ਹੁਣ ਲੱਗਿਆ ਮੁੰਡਾ ਲਾਉਣ, ਹਨੇਰਾ ਹੀ ਹੋ ਗਿਆ।
ਉਹ ਜੀ ਫਿਰ ਵੀਡੀਓ ਚੜੀ ਜਾਂਦਾ, ਚਲੇ ਜਾਂਦਾ ਪੈਸਾ, ਜਿਵੇਂ ਕਿ ਵੀਡੀਓ ਪਾਉਂਦਾ ਗਾ, ਉਹ ਜਿਹਾ ਪੈਸਾ ਉਹਨੂੰ ਦੁੱਗਣਾ ਤਿੱਗਣਾ ਹੋ ਜਾਂਦਾ।
ਲਓ ਵੀ ਲੱਗ ਗਿਆ ਮੁੰਡਾ ਗਲੀਆਂ ਕੱਢਣ। ਸੱਲ ਮਾਰੀ ਜਾਂਦਾ, ਮਾਰ ਕੇ ਇਹਦੇ ਵਿੱਚ ਨਟ ਪੈਣਗੇ ਸੀਟ ਵਾਲੇ। ਸੀਟਾਂ ਫਿੱਟ ਕਰਨੀਆਂ ਨੇ ਜਿੱਥੇ ਆਪਾਂ।
ਆ ਪਲਾਸ ਫੜਾਈ ਓਏ।
ਚਲੋ ਬਣੇ ਰਹੋ ਵੀਡੀਓ ਦੇ ਨਾਲ, ਦਿਖਾਵਾਂਗੇ ਤੁਹਾਨੂੰ ਜਦੋਂ ਸੀਟਾਂ ਲੱਗ ਗਈਆਂ।
ਲਓ ਵੀ, ਸਾਰਾ ਜ਼ੋਰ ਲੱਗਿਆ ਪਿਆ ਉਹਦਾ ਮੁੰਡੇ ਦਾ ਮਗਰਾਟਾਂ 'ਚ ਗਲੀਆਂ ਕੱਢਣ ਲਈ।
ਲੈ ਲੈ।
ਉਧਰਲੀ ਤਾਂ ਫਿੱਟ ਆ ਗਈ ਗੋਰੇ ਜਮਾਨਾ।
ਗੋਰੇ ਨਿਕਲ ਗਈ।
ਰੁਕਿਆ ਲੈ ਦੇ ਕਰ, ਦੂਜੀ ਸੀਟ ਵੀ ਚੱਕ।
ਇੱਕ ਮਿੰਟ।
ਲਓ ਵੀ, ਆਹ ਤਾਂ ਆ ਗਈ ਫਿੱਟ।
ਲੈ ਕੱਢ ਲਾ ਬਾਹਰ ਹੀ ਕੱਢ ਲਾ।
ਬਸ ਨਟ ਕਸਣ ਵਾਲੇ ਰਹਿ ਗਏ ਇਹਦੇ।
ਬਾਸਨਾ ਤਾਂ ਆਉਣੀਆਂ ਨਹੀਂ ਹੈਗੀਆਂ ਗੋਰੇ, ਨਾਟੀ ਮਸਾ ਪੈਣਗੇ।
ਨਟ ਕਾਸ ਦੇ ਕੱਲੇ ਕੱਲੇ ਨਟ ਪਾਓ।
ਦੂਜੀ ਦੇਖਦੇ ਹਾਂ ਧਰ ਕੇ ਹੁਣ। ਆਹ ਲਾਤੀਆਂ ਸੀਟਾਂ ਮੁੰਡੇ ਨੇ, ਪਰ ਇੱਕ ਕਸਰ ਰਹਿ ਗਈ ਹਾਲੇ ਵੀ। ਇਹਦੇ ਥੱਲੇ ਵਾਲੇ ਜਿਹੜੇ ਨਟ ਕਸੇ ਨੇ, ਇਹ ਨਟ ਨਹੀਂ ਮਿਲੇ ਹੈਗੇ ਆਪਾਂ ਨੂੰ ਹਾਲੇ। ਹਾਲੇ ਸਿਰਫ ਆਰਜੀ ਤੌਰ ਜੀ ਤੇ ਨਟ ਮਾੜੇ ਮੋਟੇ ਦੇਖ ਕੇ ਜੇ ਇੱਥੋਂ ਵਰਕਸ਼ਾਪ 'ਚ ਹੀ ਪਾਏ ਨੇ। ਇਹ ਫਿਰ ਹੁਣ ਆਪਾਂ ਸਵੇਰੇ ਨਟ ਲੈ ਕੇ ਨਵੇਂ ਪਾ ਦਾਂਗੇ ਇਹਨਾਂ 'ਚ। ਇਹ ਵੀ ਲੱਗ ਗਈ, ਉਹ ਵੀ ਲੱਗ ਗਈ। ਚਲੋ ਬਾਕੀ ਦੇਖਦੇ ਹਾਂ, ਚੱਲਦੇ ਹਾਂ ਘਰ ਨੂੰ ਹੁਣ। ਲਓ ਵੀ, ਘਰੇ ਆ ਗਏ ਹਾਂ ਤੇ ਰੋਟੀ ਪਾਤੀ, ਰੋਟੀ ਖਾਂਦੇ ਛਕਦੇ ਹਾਂ ਪਹਿਲਾਂ ਆਪਾਂ। ਰੋਟੀ ਪਾਤੀ ਮੰਮੀ ਨੇ, ਗਲਾਸ ਦੇ ਮੰਮੀ। ਵੀ ਆਪਾਂ ਤਾਂ ਲੱਸੀ ਬਣਾ ਲਈ ਦਹੀਂ ਦੀ, ਲੱਸੀ ਪੀਂਦੇ ਹਾਂ ਪਹਿਲਾਂ।
ਹਾਂਜੀ, ਚਲੋ ਪਹਿਲਾਂ ਰੋਟੀ ਖਾ ਲਈਏ ਆਪਾਂ, ਬਾਕੀ ਦੀ ਗੱਲ ਰੋਟੀ ਖਾ ਕੇ ਕਰਦੇ ਹਾਂ, ਦੇਖਦੇ ਹਾਂ ਵੀ ਹੁਣ ਅਸੀਂ ਜਾਣਾ ਤੁਰਨਾ ਜਾਂ ਨਹੀਂ, ਕਿਵੇਂ ਕਰਨਾ, ਉਹ ਤੁਹਾਨੂੰ ਦੱਸਦੇ ਹਾਂ। ਰੋਟੀ ਖਾ ਲਈਏ ਪਹਿਲਾਂ।